ਸੰਗਤ ਜੀ, ਜਿਸ ਤਰ੍ਹਾਂ ਆਪਾਂ ਅੱਗੇ ਵੀ ਕਈ ਦਫਾ ਇਸ ਗੁਰਬਾਣੀ ਦੀ ਸਾਂਝ ਪਾਈ ਹੈ ਕਿ ਗੁਰਬਾਣੀ ਦੇ ਵਿੱਚ ਬਹੁਤ ਜਗ੍ਹਾ 'ਤੇ ਮੇਰੇ ਪਾਤਸ਼ਾਹ ਨੇ ਸਾਨੂੰ ਦੱਸਿਆ ਹੈ ਕਿ ਜਦੋਂ ਗੁਰੂ ਦੇ ਨਾਲ ਮਿਲਾਪ ਹੁੰਦਾ ਹੈ, ਫੇਰ ਹੀ ਪਰਮੇਸ਼ਰ ਦੇ ਨਾਲ ਮਿਲਾਪ ਹੋ ਸਕਦਾ ਹੈ। ਕੋਈ ਵੀ ਯੁੱਗ ਰਿਹਾ ਹੋਏ ਚਾਹੇ, ਪਰ ਹਰ ਇੱਕ ਯੁੱਗ ਦੇ ਵਿੱਚ ਨਿਯਮ ਇਹ ਹੈ ਕਿ ਜੀਵ ਦਾ ਮਿਲਾਪ ਗੁਰੂ ਦੇ ਰਾਹੀਂ ਹੀ ਪਰਮੇਸ਼ਰ ਦੇ ਨਾਲ ਹੁੰਦਾ ਹੈ। ਮੇਰੇ ਪਾਤਸ਼ਾਹ ਕਹਿੰਦੇ, ਵਡ ਭਾਗੀ ਗੁਰ ਦਰਸ਼ਨ ਪਾਇਆ, ਗੁਰ ਮਿਲਿਆ ਹਰ ਪ੍ਰਭ ਜਾਤਾ। ਕਹਿੰਦੇ ਵੱਡੇ ਭਾਗਾਂ ਦੇ ਨਾਲ ਗੁਰੂ ਦਾ ਦਰਸ਼ਨ ਨਸੀਬ ਹੁੰਦਾ। ਜਦੋਂ ਗੁਰੂ ਮਿਲਦਾ ਫਿਰ ਹੀ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਹੁੰਦੀ ਆ। ਤਦੇ ਆਪਾਂ ਕਹਿੰਦੇ ਆ ਨਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਗੁਰੂ ਦਾ ਦੀਦਾਰ ਕਰੀਏ, ਬਾਣੀ ਨਾਲ ਜੁੜੀਏ, ਬਾਣੀ ਨੂੰ ਸਮਝੀਏ, ਬਾਣੀ ਨੂੰ ਵਿਚਾਰੀਏ, ਅਪਣਾਈਏ। ਇਹੀ ਹੈ ਗੁਰੂ ਦਾ ਮਿਲਣਾ। ਫਿਰ ਗੁਰੂ ਦੇ ਰਾਹੀਂ ਹੀ ਪਰਮੇਸ਼ਰ ਨਾਲ ਜਾਣ ਪਹਿਚਾਣ ਹੋਣੀ ਆ। ਗੁਰੂ ਦੇ ਨਾਲ ਮੇਲ ਹੋਇਆ ਕੀ ਹੋਣਾ? ਕਹਿੰਦੇ ਦੁਰਮਤ ਮੈਲ ਗਈ ਸਭ ਨੀਕਰ, ਹਰ ਅੰਮ੍ਰਿਤ ਹਰ ਸਰ ਨਾਤਾ। ਜਦੋਂ ਗੁਰੂ ਦੇ ਨਾਲ ਮਿਲਾਪ ਹੋਣਾ, ਗੁਰੂ ਨੇ ਨਾਮ ਦੀ ਕਮਾਈ ਕਰਾਉਣੀ ਆ, ਨਾਮ ਦੇ ਨਾਲ ਅੰਦਰੋਂ ਸਾਰੇ ਵਿਕਾਰ ਨਿਕਲ ਜਾਣੇ ਨੇ। ਜਦੋਂ ਨਾਮ ਦੇ ਨਾਲ ਸਾਡਾ ਮਿਲਾਪ ਹੁੰਦਾ, ਫਿਰ ਕੀ ਹੁੰਦਾ? ਉਹ ਅੰਮ੍ਰਿਤ ਦੇ ਵਿੱਚ ਨਹਾਉਣ ਹੁੰਦਾ, ਕਿਉਂਕਿ ਵਿਕਾਰ ਖਤਮ ਹੋ ਜਾਂਦੇ ਨੇ। ਹਰ ਅੰਮ੍ਰਿਤ ਹਰ ਸਰਨਾਤਾ, ਉਹ ਹਰੀ ਦੇ ਅੰਮ੍ਰਿਤ ਦੇ ਵਿੱਚ, ਹਰੀ ਦੇ ਸਰੋਵਰ ਵਿੱਚ ਨਹਾਉਣ ਹੋ ਜਾਂਦਾ। ਜਦੋਂ ਗੁਰੂ ਦੀ ਮੱਤ ਜੀਵ ਗ੍ਰਹਿਣ ਕਰ ਲੈਂਦਾ, ਅੰਦਰੋਂ ਵਿਕਾਰ ਖਤਮ ਹੋ ਜਾਂਦੇ ਨੇ। ਇਸ ਤਰ੍ਹਾਂ ਜਦੋਂ ਫਿਰ ਜੀਵ ਦਾ ਅੰਦਰਲਾ ਨਿਰਮਲ ਹੋ ਜਾਂਦਾ, ਫਿਰ ਨਿਰਮਲ ਪਰਮੇਸ਼ਰ ਦੇ ਨਾਲ ਮਿਲਾਪ ਹੁੰਦਾ। ਜਿਸ ਤਰ੍ਹਾਂ ਕਹਿੰਦੇ ਨੇ, ਜਿਸ ਤਰ੍ਹਾਂ ਦਾ ਫਿਰ ਉਹ ਜਲ ਹੈ, ਉਹ ਉਸ ਤਰ੍ਹਾਂ ਦੇ ਜਲ ਵਿੱਚ ਮਿਲ ਜਾਂਦਾ, ਫਿਰ ਉਹਨਾਂ ਨੂੰ ਕੋਈ ਵੱਖ ਨਹੀਂ ਕਰ ਸਕਦਾ। ਨਿਰਮਲ ਜੀਵ ਦਾ ਮਨ ਹੋਇਆ, ਫਿਰ ਉਹ ਨਿਰਮਲ ਪਰਮਾਤਮਾ ਦੇ ਵਿੱਚ ਸਮਾਈ ਹੋ ਜਾਂਦੀ ਆ। ਇਸ ਤਰ੍ਹਾਂ ਫਿਰ ਪਰਮੇਸ਼ਰ ਦੇ ਨਾਲ ਜੀਵ ਦਾ ਮਿਲਾਪ ਹੁੰਦਾ ਤੇ ਆਵਾਗਮਨ ਘੱਟ ਹੋ ਜਾਂਦਾ, ਪਰ ਹੁੰਦਾ ਸਾਰਾ ਗੁਰੂ ਦੀ ਬਦੌਲਤ। ਵਾਹਿਗੁਰੂ ਜੀ।